ਤਾਰ ਸਿੰਘ ਜੀ ਸਬਸਟੂਸ਼ਨ ਕੰਮ ਤੇ ਉਹ ਸਵੇਰੇ ਕੋਈ ਇਨਫੋਰਮੇਸ਼ਨ ਸਾਨੂੰ ਕੋ ਮਹਿਕਮੇ ਲੋ ਮੰਗੀ ਗਈ ਸੀ ਤੇ ਉਹਦੇ ਸਬੰਧ ਵਿੱਚ ਨਾ ਉਹ ਪਾਰਟੀਕੂਲਰ ਨੋਟ ਕਰਨ ਰਹੇ ਸੀ ਤੇ ਅਚਾਨਕ ਉਹਨਾਂ ਨੂੰ ਉੱਥੇ ਨਾ ਹਾਸ਼ੇ ਦਾ ਸ਼ਿਕਾਰ ਹੋ ਗਏ ਵੀ ਕਰੰਟ ਜਾਣੇ ਅਣਜਾਣੇ ਪਤਾ ਨਹੀਂ ਕਿਵੇਂ ਉਹ ਲੱਗ ਗਿਆ ਤੇ ਮੌਕੇ ਤੇ ਉਹਨਾਂ ਦੀ ਜਿਹੜੀ ਉਹ ਡੈਥ ਹੋ ਗਈ ਕੀ ਦਿਕਤ ਨਹੀਂ ਇਹ ਅੱਜ ਸਵੇਰੇ ਕੋ 10:30 ਵਜੇ ਦੀ ਕਾਰਨ ਪਤਾ ਲੱਗਿਆ ਭਾਜੀ ਕਾਰਨ ਹਾਂ ਜੀ ਹਾਂ ਜੀ ਕਾਰਨ ਇਹ ਵੀ ਉਹ ਜਿਹੜਾ ਇੰਸਟਰੂਮੈਂਟ ਹੈ ਐਕਵਿਪਮੈਂਟ ਉਹਦੀ ਦੇ ਇਹ ਪਾਰਟिकुलर ਨੋਟ ਕਰਨਾ ਤੋਂ ਪਾਰਟिकुलर ਨੋਟ ਕਰਦੇ ਨੇ ਕਿ ਉਹ ਉਹਦੇ ਘੇਰੇ ਚ ਆ ਗਏ ਸ਼ਾਰਟ ਕੀ ਵੀ ਲਾਈਨ ਸੀਗੀ ਉਹਦਾ ਰੇਂਜ ਚ ਆ ਗਏ ਉਹ ਕਰੰਟ ਲੱਗਣ ਕਰਕੇ ਉਹਨਾਂ ਦੀ ਨੌਜ ਰੀ ਮੌਕੇ ਤੇ ਮੌਤ ਹੋ ਗਈ ਇਹਨਾਂ ਦੀ ਉਮਰ ਸੀਗੀ 57 ਸਾਲ ਜੇ ਮੌਕੇ ਤੇ ਆਏ ਪਾਜੀ ਉਹ ਤੇ ਹੋਰ ਕੁਝ ਹਾਂਜੀ ਇੱਕ ਸਾਥੀ ਸਾਡਾ ਹੈ ਸੀ ਬਟ ਉਹ ਕਰੰਟ ਹੀ ਉਹਨਾਂ ਦੇ ਵਕਤ ਅਸੀਂ ਵੀ ਬਚਾ ਨਹੀਂ ਪਾਏ ਫਿਰ ਡਾਕਟਰ ਕੋਲ ਲੈ ਕੇ ਗਏ ਫਰਸਟ ایڈ ਵਾਸਤੇ ਪਰ ਉਹਨਾਂ ਨੇ ਜਾਂਦਿਆਂ ਨੇ ਮੇਰੇ ਕੋ ਸਟਾਫ ਹਨ ਮੇਰੇ ਦੀ ਨਹੀਂ ਮੇਰੇ ਦੀ ਹਾਂ ਜੀ ਹਨ ਮੇਰੇ ਉਹ ਤੇ ਲੱਗੇ ਉਸ ਨੂੰ ਲੈ ਗਿਆ ਲਾ ਕੇ ਸਿਵਲ ਹਸਪੀਟਲ ਕਾਨੂੰਨ ਡਾਕਟਰ ਆਪ ਲੋਗੇ ਡਿਕਲੇਰ ਕੀ ਡਾਕਟਰ ਉਹਨੂੰ ਡਿਕਲੇਰ ਕਰ ਦਤਾਗੇ ਕਿ ਡੈਥ ਹੋ ਚੁੱਕੀ ਹੈ ਬਿਹਾਰ ਵਾਲੇ ਕਿੱਥੇ ਹੈ ਇਹ ਪਿੰਡ ਰੂੜਾ ਬਟੜ ਜੀ ਠੀਕ ਹੈ ਹਾਂ ਜੀ